ਕਿ ਬਾਹੂਬਲੀ ਸੀਲਿੰਗ ਫੈਨ ਤਿਆਰ ਕਰ ਦਿੱਤਾ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਜੇ ਤੁਹਾਨੂੰ ਇਹ ਸੀਲਿੰਗ ਫੈਨ ਚੰਗਾ ਲੱਗਾ। ਬਾਹੂਬਲੀ ਸੀਲਿੰਗ ਫੈਨ ਅੱਜ ਅਸੀਂ ਆਪਦੇ ਵੱਲੋਂ ਨਾਂ ਦੇ ਦਿੰਨੇ ਇਹਨੂੰ।
ਮੈਂ ਅਨਪੜ੍ਹ ਹਾਂ।
ਬਿਲਕੁਲ।
ਜਮਾ।
ਆ ਵੇਖ ਲਓ ਦੋਸਤੋ, ਅਨਪੜ੍ਹ ਇੰਜੀਨੀਅਰ। ਐ ਲਾ ਲਓ ਵੀ ਆਹ ਪੱਖਾ ਮੈਨੂੰ ਲੱਗਦਾ ਅਜੇ ਤੱਕ ਕਿਸੇ ਨੇ ਸੋਚਿਆ ਨਹੀਂ ਹੋਣਾ। ਕਦੀ ਐਵੇਂ ਦਾ ਅਨਪੜ੍ਹ ਇੰਜੀਨੀਅਰ ਵੇਖਿਆ ਜਿਹੜਾ ਤਕਰੀਬਨ ਸਾਰੇ ਕੰਮ ਹੀ ਕਰ ਲੈਂਦਾ? ਮੈਨੂੰ ਐ ਲੱਗਦਾ ਜੇ ਘਰੇ ਸਬਜ਼ੀ ਬਣਾਉਣੀ ਪੈ ਜੇ, ਉਹ ਵੀ ਬਣਾ ਲੈਂਦੇ ਹੋ।
ਹਾਂ, ਸਬਜ਼ੀ ਕੰਮ ਇੰਨਾ ਜ਼ਿਆਦਾ ਕਰ ਲੈਂਦੇ ਆ ਕਿ ਉਹਦਾ ਦਸਵਾਂ ਹਿੱਸਾ ਹੀ ਤੁਹਾਨੂੰ ਨਹੀਂ ਗਿਣਾ ਸਕਦੇ।
ਅੱਛਾ।
ਇਹ ਰੀਪਰ, ਤੂੜੀ ਵਾਲੀਆਂ ਮਸ਼ੀਨਾਂ, ਇਹ ਉਹ ਬਿਜਲੀ ਦੇ ਸੰਬੰਧਿਤ ਕੋਈ ਵੀ ਸਮਾਨ ਆ ਕੰਮ ਆ, ਯਾਨੀ ਇਹ ਆਪਣੇ ਇਸ ਫੀਲਡ ਦੇ ਮਾਸਟਰ ਕਹਿ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, NTV Punjabi ਦੇਖ ਰਹੇ ਹੋ, ਮੈਂ ਸੁਖਵਿੰਦਰ ਨਿੱਕੂ। ਦੋਸਤੋ, ਅਕਸਰ ਹੀ ਅਸੀਂ ਵੇਖਦੇ ਹਾਂ ਕਿ ਜਿਹੜੇ ਡਿਗਰੀ ਹੋਲਡਰ, ਜਿਹੜੇ ਇੰਜੀਨੀਅਰ ਆ, ਉਹ ਕਾਫੀ ਰਿਸਰਚਾਂ ਕਰਦੇ ਆ, ਤਰ੍ਹਾਂ ਤਰ੍ਹਾਂ ਦੇ ਪ੍ਰੋਜੈਕਟ ਬਣਾਉਂਦੇ ਆ, ਪਰ ਉਹਨਾਂ ਡਿਗਰੀ ਹੋਲਡਰ ਜਿਹੜਾ ਇੰਜੀਨੀਅਰ ਆ, ਉਹਨਾਂ ਨੂੰ ਅੱਜ ਇੱਥੋਂ ਦੇ ਦੇਸੀ ਜੁਗਾੜ ਵਾਲੇ ਇੰਜੀਨੀਅਰ ਇੰਜੀਨੀਅਰ ਜਿਹੜੇ ਆ, ਉਹਨਾਂ ਨੇ ਬਿਲਕੁਲ ਫੇਲ ਕਰ ਦਿੱਤਾ। ਅੱਜ ਅਸੀਂ ਖੜੇ ਆ ਸਰਦੂਲਗੜ੍ਹ ਏਰੀਏ ਦੇ ਪਿੰਡ ਖੈਰਾ ਖੁਰਦ ਦੇ ਵਿੱਚ, ਜਿੱਥੇ ਇੱਕ ਬਹੁਤ ਵਿਸ਼ਾਲ ਗਊਸ਼ਾਲਾ ਹੈ। ਗਊਸ਼ਾਲਾ ਦੇ ਵਿੱਚ ਉਹ ਜਿਹੜੇ ਦੋ ਇੰਜੀਨੀਅਰ, ਦੇਸੀ ਜੁਗਾੜ ਵਾਲੇ ਇੰਜੀਨੀਅਰ ਕਹਿ ਸਕਦੇ ਆ, ਦੇਸੀ ਇੰਜੀਨੀਅਰ, ਉਹਨਾਂ ਨੇ ਇੱਕ ਪੱਖਾ ਤਿਆਰ ਕੀਤਾ ਹੈ, ਜਿਹਨੂੰ ਕਹਿ ਸਕਦੇ ਹਾਂ ਸੀਲਿੰਗ ਫੈਨ ਕਹਿੰਦੇ ਆਪਾਂ। ਸੀਲਿੰਗ ਫੈਨ ਤਿਆਰ ਕੀਤਾ। ਸੀਲਿੰਗ ਫੈਨ ਆਪਾਂ ਕਹਿ ਸਕਦੇ ਹਾਂ ਕਿ ਬਾਹੂਬਲੀ ਸੀਲਿੰਗ ਫੈਨ ਤਿਆਰ ਕਰ ਦਿੱਤਾ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਜੇ ਤੁਹਾਨੂੰ ਇਹ ਸੀਲਿੰਗ ਫੈਨ ਚੰਗਾ ਲੱਗਾ। ਬਾਹੂਬਲੀ ਸੀਲਿੰਗ ਫੈਨ ਅੱਜ ਅਸੀਂ ਆਪਦੇ ਵੱਲੋਂ ਨਾਂ ਦੇ ਦਿੰਨੇ ਇਹਨੂੰ। ਆਓ ਪਹਿਲਾਂ ਆਪਾਂ ਵਿਖਾਵਾਂਗੇ ਕਿ ਉਹ ਬਾਹੂਬਲੀ ਸੀਲਿੰਗ ਫੈਨ ਜਿਹੜਾ ਆ ਉਹ ਕੀ ਆ। ਇੱਕ ਇਹ ਜਿਹੜਾ ਗਊਸ਼ਾਲਾ ਦਾ ਜਿਹੜਾ ਇਹ ਹਾਲ ਆ, ਉਹਦੇ ਵਿੱਚ ਲੱਗਿਆ ਹੋਇਆ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਵਿਖਾ ਦਵੇ ਕਿ ਇਹ ਜਿਹੜਾ ਹੈ ਸੀਲਿੰਗ ਫੈਨ ਆ। ਜੇ ਇਹਦੀ ਨਪਾਈ ਦੀ ਗੱਲ ਕਰੀਏ ਤਾਂ ਇਹਦੇ ਜਿਹੜੇ ਫਰ ਆ, ਬਿਲਕੁਲ ਨੀਚੇ ਆ ਕੇ ਵਿਖਾਵਾਂਗੇ ਅਸੀਂ, ਜਿਹੜੇ ਇਹਦੇ ਫਰ ਆ ਦਸ ਦਸ ਫੁੱਟ ਦੇ। ਵੈਸੇ ਕੀ ਆ, ਕੋਈ ਛਪੰਜਾ ਇੰਚ, ਅੜਤਾਲੀ ਇੰਚ ਦਾ ਹੀ ਹੁੰਦਾ ਹੈ। ਇਹਨੂੰ ਬਾਹੂਬਲੀ ਨਾਂ ਅਸੀਂ ਕਿਉਂ ਦਿੱਤਾ? ਕਿਉਂਕਿ ਇਹਦੇ ਦਸ ਦਸ ਫੁੱਟ ਦੇ ਜਿਹੜੇ ਇਹ ਪਰ ਆ ਤੇ ਜਿਹੜਾ ਇਹਦਾ ਡਾਇਆ ਮੈਨੂੰ ਲੱਗਦਾ ਸਵਾ ਫੁੱਟ ਦੇ ਨੇੜੇ ਤੇੜੇ ਜਿਹੜਾ ਹੈ ਉਹ ਜਿਹੜੀ ਇਹਦੀ ਮੋਟਰ ਆ। ਇੱਕ ਹੋਰ ਖਾਸੀਅਤ ਇਸ ਪੱਖੇ ਦੇ ਵਿੱਚ ਕਿ ਇਹਦੇ ਵਿੱਚ ਜਿਹੜਾ ਇਹ ਮੋਟਰ ਜਿਹੜੀ ਲੱਗੀ ਹੋਈ ਆ ਉਹ ਗੇਅਰ ਦੇ ਨਾਲ ਜਿਹੜੀ ਆ ਸਟਾਰਟ ਹੁੰਦੀ ਆ। ਇਹਦੇ ਵਿੱਚ ਆਪਾਂ ਬਾਕੀ ਸਾਰਾ ਪੁੱਛਾਂਗੇ ਵੀ ਇਹਨਾਂ ਨੂੰ। ਪਹਿਲਾਂ ਇਹ ਮਿਲਾਉਨੇ ਆ ਤੁਹਾਨੂੰ ਜਿਹੜੇ ਇੰਜੀਨੀਅਰ ਆ ਉਹਨਾਂ ਨਾਲ ਮਿਲਾਉਨੇ ਆ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦਰਸ਼ਕਾਂ ਨੂੰ ਇਹ ਦੱਸੋ ਕਿ ਤੁਸੀਂ ਪੜ੍ਹੇ ਕਿੰਨੇ ਹੋ?
ਮੈਂ ਅਨਪੜ੍ਹ ਹਾਂ ਜੀ, ਜਮਾ ਅੰਗੂਠਾ ਛਾਪ।
ਬਿਲਕੁਲ ਆ ਵੇਖ ਲਓ ਦੋਸਤੋ, ਅਨਪੜ੍ਹ ਇੰਜੀਨੀਅਰ।
ਹਾਂ ਹਾਂ,
ਐ ਲਾ ਲਓ ਵੀ ਆਹ ਪੱਖਾ ਮੈਨੂੰ ਲੱਗਦਾ ਅਜੇ ਤੱਕ ਕਿਸੇ ਨੇ ਸੋਚਿਆ ਨਹੀਂ ਹੋਣਾ ਕਿ ਐਡਾ ਵੱਡਾ ਜਿਹੜਾ ਇਹ ਬਾਹੂਬਲੀ ਪੱਖਾ ਜਿਹੜਾ ਇਹ ਕੋਈ ਬਣਾ ਸਕਦਾ। ਇਹ ਕਿਵੇਂ ਆਈਡੀਆ ਕਿਵੇਂ ਆਇਆ ਤੁਹਾਡੇ ਦਿਮਾਗ 'ਚ?
ਮੇਰੇ ਦਿਮਾਗ 'ਚ ਮੈਂ ਬਿਆਸ ਡੇਰੇ ਬਹੁਤ ਜਾਂਦਾ ਜੀ, ਉੱਥੇ ਸ਼ੈੱਡ ਦੇ ਵਿੱਚ ਕੰਟੀਨ ਦੇ ਵਿੱਚ ਪੱਖਾ ਲੱਗਿਆ ਹੋਇਆ ਏ ਇਹਦੇ ਨਾਲ ਦਾ, ਤੇ ਇਹ ਮੇਰੇ ਨਾਲ ਦਾ, ਇਹ ਮਤਲਬ ਮੇਰੇ ਕੋਲੋਂ ਕੰਮ ਸਿੱਖਿਆ ਹੋਇਆ ਹੈ, ਬਹੁਤ ਸਾਲ ਹੋ ਗਏ ਅਸੀਂ ਇਕੱਠੇ ਰਹਿੰਦੇ ਸੀ।
ਜੀ ਠੀਕ ਹੈ। ਹੂੰ ਗੁਰੂ ਤੇ ਚੇਲੇ ਨੇ ਤਿਆਰ ਕਰਤਾ। ਇੱਕ ਵਾਰੀ ਚੇਲਾ ਵਿਖਾ ਦਈਏ, ਇਹ ਚੇਲਾ ਹੈ ਜੀ।
ਹਾਂ, ਤੇ ਮੈਂ ਤੇ ਇਹਨੂੰ ਮੈਂ ਬਹੁਤ ਵਾਰੀ ਕਿਹਾ, ਮੈਂ ਯਾਰ ਬਿਆਸ ਦੇ ਵਿੱਚ ਪੱਖਾ ਹੈ ਤੇ ਆਪਾਂ ਆਪਣੀ ਗਊਸ਼ਾਲਾ ਦੇ ਵਿੱਚ ਇਹੋ ਜਿਹੀ ਚੀਜ਼ ਹੋਣੀ ਚਾਹੀਏ ਵੀ ਏਰੀਏ 'ਚ ਨਾ ਹੋਵੇ, ਵੀ ਆਪਾਂ ਇਹੋ ਜਿਹਾ ਪੱਖਾ ਆਪਾਂ ਲਾਈਏ।
ਠੀਕ ਹੈ, ਠੀਕ ਹੈ,
ਫਿਰ ਅਸੀਂ ਨੈੱਟ 'ਚ ਇਹਦੀ ਖੋਜ ਕਰਦੇ ਰਹੇ, ਦੇਖਿਆ ਤੇ
ਠੀਕ ਹੈ। ਉਹ ਇਸ ਤੋਂ ਵੱਡਾ ਛੋਟਾ ਕਿ ਉਹ ਇਸ ਤੋਂ ਛੋਟਾ?
ਉਹ ਥੋੜਾ ਵੱਡਾ ਇਹਦੇ ਨਾਲੋਂ ਹੋਰ, ਉਹ ਇਹਦੇ ਨਾਲੋਂ ਥੋੜਾ ਵੱਡਾ ਹੋਰ ਹੈ।
ਠੀਕ ਹੈ। ਤੇ ਫਰਕ ਕੀ ਆ ਤੁਹਾਡੇ ਵਾਲੇ ਪੱਖੇ ਦੇ ਵਿੱਚ ਇਹਦੇ ਵਿੱਚ?
ਉਹਦੇ 'ਚ ਛੇ ਫਰਾਨੇ, ਸਾਡੇ 'ਚ ਚਾਰ ਹੈਗੀਆਂ।
ਹੂੰ ਅੱਛਾ, ਚਾਰ ਨਾਲ ਹੀ ਪੂਰਾ ਤਸੱਲੀ ਕਰਾਤੀ।
ਹਾਂ, ਅਸੀਂ ਚਾਰ ਨਾਲੇ ਤਸੱਲੀ ਕਰਾ ਦੀ, ਉਹਦੀ ਛੇ ਫਰਾਨੇ।
ਹੂੰ
ਹਵਾ ਉਹਦੀ ਵੀ ਇਹਦੇ ਨਾਲੋਂ ਵੀ ਜ਼ਿਆਦਾ ਹੈ ਜੀ, ਉਹਦੇ ਤਾਂ ਕਹਿਣੀ ਤਾਂ ਪਊਗੀ ਗੱਲ।
ਠੀਕ ਹੈ, ਹਾਂ
ਪਰ ਉਹਦੀ ਕੀਮਤ ਅਸੀਂ ਨੈੱਟ ਦੇ ਉੱਤੇ ਦੇਖੀ ਤਾਂ ਪੌਣੇ ਤਿੰਨ ਲੱਖ ਰੁਪਏ ਕੀਮਤ ਸੀ।
ਠੀਕ ਹੈ।
ਅਸੀਂ ਮੈਂ ਵਾਰੀ-ਵਾਰੀ ਜਾਂਦਾ ਰਿਹਾ, ਉਹਦਾ ਨਾਂ ਲਿਖ।
ਤੇ ਇਹਦੇ ਤੇ ਕਿੰਨਾ ਖਰਚਾ ਆਇਆ
ਇਹਦੇ ਤਾਂ ਖਰਚਾ ਤਕਰੀਬਨ ਸਾਡਾ ਸੱਠ ਪੈਂਹਠ ਹਜ਼ਾਰ ਰੁਪਏ ਸਮਾਨ ਸਮਾਨ ਦਾ, ਸਮਾਨ ਸਮਾਨ ਦਾ ਸਾਢੇ ਪੈਂਹਠ ਦੇ ਕਰੀਬ ਪੈਂਹਠ ਹਜ਼ਾਰ ਆ ਗਿਆ।
ਸਿਰਫ ਹੀ? ਅੱਛਾ ਠੀਕ ਹੈ, ਪੈਂਹਠ ਹਜ਼ਾਰ ਆ ਗਿਆ। ਹਾਂ ਹਾਂ
ਲੇਬਰ ਇਹਦੇ 'ਚ ਕੋਈ ਅਸੀਂ ਲਾਈ ਨਹੀਂ, ਗਊਸ਼ਾਲਾ 'ਚ ਅਸੀਂ ਫਰੀ ਬਣਾਇਆ ਬਿਨਾਂ ਲੇਬਰ ਤੋਂ ਹੀ।
ਬਿਲਕੁਲ ਬਿਲਕੁਲ
ਗਊਸ਼ਾਲਾ 'ਚ ਪਹਿਲੇ
ਹਾਂ
ਬਿਲਕੁਲ
ਦਿਨ ਤੋਂ ਵੀ ਸੇਵਾ ਕਰਦੇ ਆਏ।
ਹਾਂ, ਪਹਿਲੇ ਦਿਨ ਤੋਂ ਵੀ ਅਸੀਂ ਸੇਵਾ ਕਰਦੇ ਹਾਂ ਵੀ ਸਾਡੀ ਏਰੀਏ 'ਚ ਗਊਸ਼ਾਲਾ 'ਚ ਇਹੋ ਜਿਹੀ ਚੀਜ਼ ਹੋਵੇ ਲੋਕ ਦੇਖਣ ਆਵੇ ਯਾਰ ਉੱਥੇ ਮਿਸਤਰੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਤਕ ਤਕਰੀਬਨ ਸਾਰਾ ਕੰਮ ਫਰੀ ਕਰਦੇ ਹਾਂ ਜੀ। ਮੈਂ ਵੈਲਡਿੰਗ ਦੀ ਮੇਰੀ ਵਰਕਸ਼ਾਪ ਬਣਾ ਰੱਖੀ ਇੱਥੇ।
ਅੱਛਾ, ਕੀ ਕੀ ਕੰਮ ਕਰ ਲੈਂਦੇ ਹੋ?
ਮੈਂ ਮੋਟਰਾਂ ਦਾ, ਵੈਲਡਿੰਗ ਦਾ, ਜਨਰੇਟਰਾਂ ਦਾ, ਟਰਾਂਸਫਾਰਮਾਂ ਦਾ, ਮਤਲਬ ਟੋਟਲ ਸੱਠ ਵੋਲਟੇਜ ਤੋਂ ਲੈ ਕੇ ਗਿਆਰਾਂ ਹਜ਼ਾਰ ਵੋਲਟੇਜ ਤੱਕ।
ਮੈਂ ਨਾ ਜੀ ਦੇਖ ਲਓ, ਕਦੀ ਐਵੇਂ ਦਾ ਅਨਪੜ੍ਹ ਇੰਜੀਨੀਅਰ ਵੇਖਿਆ ਆ ਜਿਹੜਾ ਤਕਰੀਬਨ ਸਾਰੇ ਕੰਮ ਹੀ ਕਰ ਲੈਂਦਾ?
ਹਾਂ
ਮੈਨੂੰ ਐ ਲੱਗਦਾ ਜੇ ਘਰੇ ਸਬਜ਼ੀ ਬਣਾਉਣੀ ਪੈ ਜੇ ਉਹ ਵੀ ਬਣਾ ਲੈਂਦੇ ਹੋ।
ਹਾਂ, ਸਬਜ਼ੀ ਬਣਾ ਸਬਜ਼ੀ ਦਾ।
ਇਹ ਜਿਹੜਾ ਐਵਰਗ੍ਰੀਨ ਲੋਕ ਹੁੰਦੇ ਆ ਉਹ ਸਾਰਾ ਕੰਮ ਹੀ ਕਰ ਲੈਂਦੇ ਆ, ਘਰ ਦਾ ਵੀ, ਖੇਤੀ ਦਾ ਵੀ। ਤੇ ਆ ਇਹਨਾਂ ਨੇ ਜਿੰਨੇ ਕੰਮ ਗਿਣਾ ਤੇ ਮੈਨੂੰ ਲੱਗਦਾ ਵੀ ਸਾਡੇ ਕੋਲੋਂ ਪੋਸੀਬਲ ਨਹੀਂ ਹੈਗੇ। ਤੇ ਅਸੀਂ ਤੁਹਾਡਾ ਚੇਲਾ ਜਿਹਾ ਚੇਲੇ ਨਾਲ ਵੀ ਗੱਲ ਕਰਾਂਗੇ। ਬਾਈ ਜੀ, ਕੀ ਨਾਂ ਤੁਹਾਡਾ?
ਓਮ ਪ੍ਰਕਾਸ਼ ਹੈ ਜੀ।
ਓਮ ਪ੍ਰਕਾਸ਼ ਵੀਰੇ, ਕਿੰਨੀ ਕੁ ਮਿਹਨਤ ਕੀਤੀ ਇਹਦੇ ਤੇ?
ਮਿਹਨਤ ਬਥੇਰੀ ਕਰਨੀ ਪਈ ਹੈ।
ਪੜ੍ਹੇ ਕਿੰਨੇ ਹੋ ਪਹਿਲਾਂ ਤੁਸੀਂ ਵੀ ਦੱਸੋ?
ਪੜ੍ਹਿਆ ਦਸ ਆਏ।
ਦਸ ਪੜ੍ਹਿਆ, ਠੀਕ ਹੈ। ਤੇ ਇੱਕ ਅਨਪੜ੍ਹ ਉਸਤਾਦ ਤੋਂ ਚੇਲਾ ਜਿਹੜਾ ਆ ਉਹ ਦਸ ਪੜ੍ਹ ਕੇ ਕਿੰਨਾ ਕੁ ਸਿੱਖ ਕੇ ਗਿਆ?
ਸਿੱਖਿਆ ਤਾਂ ਬਹੁਤ ਹੈ ਜੀ, ਸਾਰਾ ਕੁਝ ਹੀ ਕਰ ਲੈਂਦੇ ਹਾਂ।
ਜੋ ਕੁਛ ਉਸਤਾਦ ਕਰਦਾ ਉਹੀ ਕੁਛ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਇਹ ਆਪਾਂ ਚਲਾ ਕੇ ਵੀ ਵਿਖਾ ਦਈਏ ਇੱਕ ਵਾਰੀ ਦਰਸ਼ਕਾਂ ਨੂੰ।
ਹਾਂਜੀ।
ਆ ਜਾਓ ਦੋਸਤੋ, ਇਹਨੂੰ ਹੁਣ ਇੱਕ ਵਾਰੀ ਅਸੀਂ ਚਲਾ ਕੇ ਵਿਖਾਵਾਂਗੇ। ਪਹਿਲਾਂ ਆਪਾਂ ਸਟਾਰਟਰ ਦੇ ਕੋਲ ਲੈ ਕੇ ਜਾਂਦੇ ਆ। ਪਹਿਲਾਂ ਇਹਦੀ ਟੈਕਨੋਲੋਜੀ ਦੱਸੋ ਵੀ ਇਹ ਕੀ, ਇਹ ਸਟਾਰਟ ਜਿਹੜਾ ਹੋਊਗਾ, ਗੇਅਰ ਕਿਵੇਂ ਕਹਿ ਰਹੇ ਹੋ ਕਿ ਸਟਾਰਟਰ ਆ ਜਾਂ ਕਿਵੇਂ?
ਇਹ ਸਟਾਰਟ ਇਹਦਾ ਰੈਗੂਲੇਟਰ ਹੈ ਜੀ।
ਅੱਛਾ, ਰੈਗੂਲੇਟਰ,
ਹਾਂਜੀ, ਇਹਦੇ ਰਾਹੀਂ ਚੱਲੂਗਾ।
ਠੀਕ ਆ। ਕਿੰਨੀਆਂ ਸਪੀਡਾਂ ਹੈ?
ਆਹੋ, ਸਪੀਡਾਂ ਇਹਦੀ ਊਂ ਅਣਗਿਣਤੀ ਸਪੀਡਾਂ ਹੈ ਜੀ। ਹੌਲੀ ਬਿਲਕੁਲ ਸਲੋ ਤੋਂ ਸਲੋ ਚਲਾਓ, ਪੂਰਾ ਫੁੱਲ ਚਲਾਓ,
ਫੁੱਲ ਫੁੱਲ, ਅੱਛਾ ਠੀਕ ਆ, ਠੀਕ ਆ।
ਪੂਰਾ ਫੁੱਲ ਚਲਾਓ। ਐ ਇੱਕ ਦੋ ਤਿੰਨ ਨੰਬਰ ਕੋਲ ਔਨ ਹੋ ਗਿਆ ਜੀ।
ਚਲੋ ਇਹਨੂੰ ਔਨ ਔਨ ਕਰਕੇ ਵਿਖਾਓ। ਔਨ ਹੋ ਗਿਆ। ਆਜੋ ਦੋਸਤੋ, ਇੱਕ ਵਾਰੀ ਆਪਾਂ ਵੇਖਦੇ ਆ।
ਹਾਂਜੀ,
ਲਓ ਜੀ, ਜਿਹੜਾ ਉਹ ਬਾਹੂਬਲੀ ਫੈਨ ਆ ਜਿਹੜਾ, ਇਹ ਚੱਲ ਪਿਆ ਆ। ਇਹਨੂੰ ਫੁੱਲ ਜਿਹੜਾ ਫੁੱਲ ਤੇ ਕਰਕੇ ਵਿਖਾਓ।
ਉੱਪਰਲੋਂ ਪਲੱਸ ਵਾਲਾ ਬਟਨ ਨਾਲ ਦੱਬਿਆ ਜੀ।
ਇਹਦੇ ਨਾਲ ਹੀ ਆਪਾਂ ਨਾਲ ਨਾਲ ਗੱਲਾਂ ਵੀ ਕਰਾਂਗੇ। ਪਹਿਲਾਂ ਅਸੀਂ ਸਾਡੇ ਐਡਵੋਕੇਟ ਸਾਹਿਬ ਨਾਲ ਗੱਲ ਕਰਾਂਗੇ। ਐਡਵੋਕੇਟ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਹੋਰ ਠੀਕ ਹੋ? ਅੱਛਾ, ਇਹ ਜਿਹੜਾ ਹੈ ਅੱਜ ਨਾਮ ਹੀ ਦੇਤਾ ਇਹਨੂੰ ਬਾਹੂਬਲੀ ਫੈਨ, ਤੇ ਕਿਵੇਂ ਅੱਜ ਇਹਦਾ ਉਦਘਾਟਨ ਕੀਤਾ ਹੈ, ਕਿਵੇਂ ਲੱਗ ਰਿਹਾ?
ਜੀ। ਸਭ ਤੋਂ ਪਹਿਲਾਂ ਤਾਂ ਨਿੱਕੂ ਜੀ ਤੁਹਾਡੀ, ਤੁਸੀਂ ਤੇ ਤੁਹਾਡੀ ਜਿਹੜੀ ਸਮੁੱਚੀ ਟੀਮ NTV Punjabi ਜਿਹੜਾ ਚੈਨਲ ਹੈ, ਤੁਸੀਂ ਸਾਡੇ ਪਿੰਡ ਦੀ ਖੈਰਾ ਖੁਰਦ ਦੀ ਗਊਸ਼ਾਲਾ ਦੇ ਵਿੱਚ ਆਏ ਹੋ, ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ। ਤੇ ਤੁਸੀਂ ਲਗਾਤਾਰ ਅਸੀਂ ਦੇਖਦੇ ਹਾਂ ਕਿ ਇਲਾਕੇ ਦੀਆਂ ਜੋ ਵੀ ਦਰਪੇਸ਼ ਸਮੱਸਿਆਵਾਂ ਜਾਂ ਇਸ ਤਰ੍ਹਾਂ ਦੀਆਂ ਵਿਲੱਖਣ ਸ਼ਖਸੀਅਤਾਂ ਦੇ ਜੋ ਕਾਰਨਾਮੇ ਜਾਂ ਉਹਨਾਂ ਦੀ ਖੋਜ, ਉਹਨਾਂ ਨੂੰ ਲਗਾਤਾਰ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਰਹੇ ਹੋ, ਉਸ ਦੇ ਲਈ ਵੀ ਤੁਹਾਡਾ ਧੰਨਵਾਦ, ਜੀ ਆਇਆਂ ਨੂੰ। ਅਗਲੀ ਗੱਲ ਹੈ ਕਿ ਇਸ ਚੀਜ਼ ਦੀ ਹੈ, ਦੱਸਿਆ ਕਿ ਹਿੰਮਤ ਸਿੰਘ ਜੀ ਜੋ ਟੋਟਲੀ ਅਨਪੜ੍ਹ ਨੇ, ਇਹਨਾਂ ਦੇ ਸ਼ਾਗਿਰਦ ਚੇਲਾ ਜਿਹੜਾ ਹੈਗਾ ਓਮ ਪ੍ਰਕਾਸ਼, ਜਿਸ ਨੂੰ ਅਸੀਂ ਫੌਜੀ ਦੇ ਨਾਂ ਨਾਲ ਜਾਣਦੇ ਹਾਂ ਪਿੰਡ ਦੇ ਵਿੱਚ, ਕਿਉਂਕਿ ਪਿੰਡ ਦੇ ਵਿੱਚ ਜੇ ਓਮ ਪ੍ਰਕਾਸ਼ ਮਿਸਤਰੀ ਕਹੋਗੇ ਤਾਂ ਸ਼ਾਇਦ ਤੁਹਾਨੂੰ ਕਿਤੇ ਫੌਜੀ ਮਿਸਤਰੀ ਕਹੋਗੇ ਤੇ ਏਰੀਏ ਦੇ ਵਿੱਚ ਹੀ ਇਹਨਾਂ ਨੂੰ ਜਾਣ ਜਾਂਦੇ।
ਬਿਲਕੁਲ।
ਹਿੰਮਤ ਸਿੰਘ ਦਾ ਆਪਣੇ ਆਪ 'ਚ ਇਹ ਸ਼ੁਰੂ ਤੋਂ ਹੀ ਹਿੰਮਤ ਸਿੰਘ ਨੂੰ ਪਿੰਡ ਦੇ ਲੋਕ ਜਾਣਦੇ ਆ ਕਿ ਇਹਨਾਂ ਦੀ ਉਮਰ ਤਕਰੀਬਨ ਪੰਜਾਹ ਸਾਲ ਪਲੱਸ ਹੀ ਉਮਰ ਹੈ।
ਅੱਛਾ, ਤੁਸੀਂ ਐਡਵੋਕੇਟ ਸਾਹਿਬ ਇਹ ਕੋਈ ਕਿਤੇ ਨਾ ਕਿਤੇ ਇਹ ਤੁਹਾਡੀ ਸੀ ਕੋਈ ਇਹ ਕਹਿ ਸਕਦੇ ਆ ਵੀ ਇਹ ਦਿਮਾਗ ਦੇ ਵਿੱਚ ਵੀ ਇੰਨਾ ਵੱਡਾ ਕੰਮ ਹੋ ਜਾਊਗਾ?
ਨਹੀਂ, ਸਾਡੇ ਨਹੀਂ ਸੀ। ਪ੍ਰਧਾਨ ਜੀ ਖੜੇ ਨੇ, ਮਾਸਟਰ ਜੀ ਨੇ, ਅੰਕਲ ਖੜੇ ਆ ਚੰਦਰ ਸਿੰਘ ਜੀ, ਸਰਪੰਚ ਸਾਹਿਬ ਖੜੇ ਆ ਭਜਨ ਲਾਲ।
ਹਾਂ, ਹਾਂਜੀ,
ਯਾਨੀ ਇਹ ਸਿਰਫ ਇਹਨਾਂ ਦੋਨਾਂ ਗੁਰੂ ਤੇ ਚੇਲੇ ਦੀ ਦਿਮਾਗ ਦੀ ਕਾਢ ਹੈ। ਇਹ ਲਗਾਤਾਰ ਇਹ ਆਪਣੇ ਫੀਲਡ ਦੇ ਮਾਸਟਰ ਨੇ, ਚਾਹੇ ਅਨਪੜ੍ਹ ਨੇ ਚਾਹੇ ਘੱਟ ਪੜ੍ਹੇ ਨੇ, ਲੇਕਿਨ ਇਹਨਾਂ ਨੇ ਜਿਹੜਾ ਤਜਰਬਾ ਇਹਨਾਂ ਦਾ ਲਗਾਤਾਰ, ਤੁਸੀਂ ਜਦੋਂ ਇਹਨਾਂ ਨੂੰ ਪੁੱਛ ਰਹੇ ਸੀ ਕਿ ਤੁਸੀਂ ਕੀ ਕੀ ਕੰਮ ਕਰ ਲੈਂਦੇ ਹੋ, ਇਹਨਾਂ ਕਿ ਇਹ ਕੰਮ ਇੰਨਾ ਜ਼ਿਆਦਾ ਕਰ ਲੈਂਦੇ ਆ ਕਿ ਉਹਦਾ ਦਸਵਾਂ ਹਿੱਸਾ ਹੀ ਤੁਹਾਨੂੰ ਨਹੀਂ ਗਿਣਾ ਸਕਦੇ।
ਬਿਲਕੁਲ। ਅੱਛਾ,
ਇਹ ਰੀਪਰ, ਤੂੜੀ ਵਾਲੀਆਂ ਮਸ਼ੀਨਾਂ, ਇਹ ਉਹ ਬਿਜਲੀ ਦੇ ਸੰਬੰਧਿਤ ਕੋਈ ਵੀ ਸਮਾਨ ਹੈ, ਕੰਮ ਹੈ, ਯਾਨੀ ਇਹ ਆਪਣੇ ਇਸ ਫੀਲਡ ਦੇ ਮਾਸਟਰ ਕਹਿ ਸਕਦੇ ਆ।
ਠੀਕ ਹੈ।
ਬਿਲਕੁਲ ਬਿਲਕੁਲ
ਦੂਜੀ ਗੱਲ, ਤੁਸੀਂ ਸ਼ਬਦ ਦਿੱਤਾ ਇੰਜੀਨੀਅਰ।
ਬਿਲਕੁਲ
ਇੰਜੀਨੀਅਰ ਮੇਰੀ ਸਮਝ ਮੁਤਾਬਕ ਬਹੁਤ ਪੜ੍ਹਿਆ ਲਿਖਿਆ ਵਿਅਕਤੀ ਹੁੰਦਾ, ਪਰ ਅਸੀਂ ਕਹਿੰਦੇ ਹਾਂ ਕਿ ਇਸ ਮਿੱਟੀ ਚੋਂ ਪੈਦਾ ਹੋਏ ਇਹਨਾਂ ਗੁਰੂ ਤੇ ਚੇਲੇ ਦੀ ਜਿਹੜੀ ਟੀਮ ਹੈ, ਇਹ ਅਨਪੜ੍ਹ ਹੋ ਕੇ ਵੀ ਉਹਨਾਂ ਦੇ ਸਾਹਮਣੇ ਉਹ ਇੰਜੀਨੀਅਰ ਵੀ ਫੇਲ।
ਫੇਲ ਆ। ਇੱਕ ਵਾਰੀ ਆਪਾਂ ਜਿਹੜਾ ਉਹ ਪੱਖੇ ਦੀ ਹਵਾ ਵਿਖਾਵਾਂਗੇ, ਪੱਖੇ ਦੀ ਹਵਾ।
ਠੀਕ ਹੈ, ਤੇ ਇਸ ਕਰਕੇ
ਇਹ ਇੱਧਰ ਦੇਖੋ ਸਾਰਾ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਦੂਰ ਦੂਰ ਜਿਹੜਾ ਜਿੰਨਾ ਵੀ ਇੱਧਰ ਜਾਓ, ਜਿੰਨੇ ਵੀ ਇੱਧਰ ਲੱਗੇ ਹੋਏ ਆ ਪਰਦੇ ਵਗੈਰਾ, ਉਹ ਪੂਰੇ ਹਿੱਲ ਰਹੇ ਆ। ਹਵਾ ਜਿਹੜੀ ਆ ਆ ਤੁਸੀਂ ਕੱਪੜਿਆਂ ਤੋਂ ਹੀ ਅੰਦਾਜ਼ਾ ਲਾ ਲਓ ਕਿ ਬਿਲਕੁਲ। ਵਕੀਲ ਸਾਹਿਬ, ਇੱਕ ਮੈਂ ਹੋਰ ਪੁੱਛਣਾ ਚਾਹੂੰਗਾ, ਜੇ ਬਾਈ ਚਾਂਸ ਇਹ ਗੱਲ ਹੋ ਜੇ, ਕਿਉਂਕਿ ਇਹ ਹਰ ਥਾਂ ਤੇ ਲੋੜ ਪੈਂਦੀ ਆ ਜੀ, ਕੋਈ ਹੋਰ ਗਊਸ਼ਾਲਾ ਜਾਂ ਕੁਛ, ਆਪਾਂ ਇਹਦੇ ਨਾਲ ਬਾਰੇ ਗੱਲ ਵੀ ਕਰਾਂਗੇ ਬਾਈ ਹੁਣਾਂ ਨਾਲ, ਤੁਹਾਨੂੰ ਲੱਗਦਾ ਨਹੀਂ ਕਿ ਜੇ ਇਹ ਥੋੜਾ ਬਿਜ਼ਨਸ ਵੀ ਇਹਨਾਂ ਦਾ ਡਿਵੈਲਪ ਹੋ ਸਕਦਾ?
ਜੀ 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 ਦੇਖੋ, ਗੱਲ ਇਹ ਹੈ, ਜਿੱਥੋਂ ਤੱਕ ਬਿਜ਼ਨਸ ਦੀ ਗੱਲ ਹੈ, ਇਹ ਦੋਨੇ ਆਪਣੇ ਇਸ ਫੀਲਡ ਦੇ ਵਿੱਚ, ਇਲਾਕੇ ਦੇ ਵਿੱਚ ਦੋਨੇ ਮਿਸਤਰੀ ਆਪਣੇ ਆਪ 'ਚ ਨਾਮ ਇਹਨਾਂ ਦੇ ਮਸ਼ਹੂਰ ਹੈ, ਇਹਨਾਂ ਦੇ ਕੰਮ ਸਦਕਾ ਹੀ ਹੈ। ਦੂਜੀ ਇਹਨਾਂ ਨੇ ਦੱਸਿਆ ਕਿ ਆਪਾਂ ਆਮ ਤੌਰ ਤੇ ਦੇਖ ਰਹੇ ਹਾਂ, ਦੇਖਦੇ ਹਾਂ, ਕੋਈ ਵੀ ਇਸ ਤਰ੍ਹਾਂ ਦਾ ਪ੍ਰੋਜੈਕਟ ਹੁੰਦਾ, ਛੋਟਾ ਹੈ ਚਾਹੇ ਵੱਡਾ, ਉਸ ਦੇ ਵਿੱਚ ਲਾਗਤ ਬਹੁਤ ਆਉਂਦੀ ਹੈ। ਜਿਵੇਂ ਹਿੰਮਤ ਸਿੰਘ ਜੀ ਨੇ ਦੱਸਿਆ ਕਿ ਡੇਰਾ ਬਿਆਸ ਜਿਹੜਾ ਰਾਧਾ ਸੁਆਮੀ ਦਾ ਡੇਰਾ ਹੈ, ਉੱਥੇ ਲੱਗੇ ਹੋਏ ਆ, ਉਹ ਤੇ ਸਾਢੇ ਤਿੰਨ ਪੌਣੇ ਚਾਰ ਲੱਖ ਰੁਪਈਆਂ ਦੀ ਕਾਸਟ ਆਈ ਆ। ਇਹਨਾਂ ਨੇ ਤੁਸੀਂ ਦੇਖੋ ਕਿ ਸਾਢੇ ਤਿੰਨ ਪੌਣੇ ਲੱਖ ਰੁਪਏ ਕਾਸਟ ਵਾਲੀ ਚੀਜ਼ ਸੱਠ ਪੈਂਹਠ ਹਜ਼ਾਰ ਚ ਤਿਆਰ ਕਰ।
ਪੈਂਹਠ ਹਜ਼ਾਰ ਚ ਤਿਆਰ।
It means ਇੱਥੋਂ ਪਤਾ ਲੱਗਦਾ ਕਿ ਇਹਨਾਂ ਦੇ ਦਿਮਾਗ, ਜੇ ਇਹਨਾਂ ਨੂੰ ਮੌਕਾ ਦਿੱਤਾ ਜਾਵੇ, ਜੇ ਇਹਨਾਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖ ਕੇ, ਤੇ ਇਕੱਲੇ ਗਊਸ਼ਾਲਾ ਦੇ ਸ਼ੈੱਡ ਨਹੀਂ, ਇਸ ਤਰ੍ਹਾਂ ਦੇ ਵੱਡੇ ਵੱਡੇ ਸ਼ੈੱਡ, ਜਿਵੇਂ ਇਹਨਾਂ ਨੇ ਦੱਸਿਆ ਵੀ ਰਾਧਾ ਸੁਆਮੀ ਸਤਸੰਗ ਕਰ ਰਿਹਾ ਜਾਂ ਦੂਸਰੇ ਸਤਸੰਗ ਕਰਨੇ ਜਾਂ ਦੂਸਰੇ ਪੰਡਾਲ ਨੇ, ਗੁਰੂ ਘਰਾਂ 'ਚ ਵੀ ਆਪਾਂ ਆਮ ਤੌਰ ਤੇ ਦੇਖਦੇ ਹਾਂ ਪਬਲਿਕ ਮੀਟਿੰਗ ਜਿੱਥੇ ਵੱਡੀ ਹੁੰਦੀ ਆ। ਇਸ ਕਰਕੇ ਕੀ ਹੈ ਕਿ ਇਹ ਇਹਨਾਂ ਨੂੰ ਦਾਦ ਦੇਣੀ ਪਊਗੀ ਕਿ ਇਹਨਾਂ ਨੇ ਬਹੁਤ ਥੋੜੇ ਸਮੇਂ 'ਚ, ਬਹੁਤ ਘੱਟ ਖਰਚੇ 'ਚ, ਤੁਸੀਂ ਦੇਖੋ ਪੌਣੇ ਚਾਰ ਲੱਖ ਤੇ ਸੱਠ ਜਾਂ ਪੈਂਹਠ ਹਜ਼ਾਰ ਦਾ ਦੇਖੀਏ
ਵੇਖਿਆ ਜਾਵੇ, ਚਲੋ ਆਪਾਂ ਜੇ ਲੇਬਰ ਵੀ ਲਾਈਏ, ਤੀਹ ਹਜ਼ਾਰ ਲੇਬਰ ਲਾਈਏ ਤਾਂ ਵੀ ਲੱਖ ਦਾ।
ਤਾਂ ਵੀ ਲੱਖ ਨਹੀਂ ਬਣਦਾ ਜੀ, ਚਾਰ ਲੱਖ ਵਾਲਾ ਸਮਾਨ ਫਿਰ ਵੀ ਲੱਖ 'ਚ ਤਿਆਰ ਕਰ।
ਬਿਲਕੁਲ ਬਿਲਕੁਲ
ਇਸ ਕਰਕੇ ਜਿਹੜਾ ਹੈ, ਕਿਉਂਕਿ ਇਹ ਪਿੰਡ ਖੈਰਾ ਖੁਰਦ ਤੋਂ, ਤੁਸੀਂ ਤਾਂ ਗੁਆਂਢੀ ਪਿੰਡ ਤੋਂ ਵੈਸੇ ਬਿਲੋਂਗ ਕਰਦੇ ਹੋ, ਇਹ ਹਮੇਸ਼ਾ ਹੀ ਖੈਰਾ ਖੁਰਦ ਜਿਹੜਾ ਹੈਗਾ ਇਹ ਵਿਲੱਖਣ ਸ਼ਖਸੀਅਤਾਂ ਦਾ ਜਿਹੜਾ ਹੈਗਾ ਪੈਦਾ ਕਰਨ ਵਾਲੇ ਪਿੰਡਾਂ ਦੀ ਧਰਤੀ, ਪਿੰਡ ਦੀ ਜਿਹੜੀ ਆ ਤਾਂ ਇਸ ਧਰਤੀ ਨੇ ਪੈਦਾ ਕੀਤੀ ਆ।
ਬਿਲਕੁਲ ਬਿਲਕੁਲ ਜੀ,
ਪਿਛਲੇ ਦਿਨੀ ਤੁਸੀਂ ਮੰਜੂ ਰਾਣੀ ਦੇਖੀ ਆ, ਉਸ ਤੋਂ ਪਹਿਲਾਂ ਤੁਹਾਨੂੰ ਤੁਹਾਡੀ ਉਹਦੇ ਜਾਣਕਾਰੀ 'ਚ ਮੈਂ ਵਾਅਦਾ ਕਰ ਦਿਆਂ ਕਿ ਰਾਜਸਥਾਨ ਦੇ ਜਿਹੜੇ ਹੈਗੇ ਆ ਉਹ ਉਹ ਜਿਹੜੇ ਹੈਗੇ ਆ ਗ੍ਰਹਿ ਮਿਨਿਸਟਰ, ਤੇ ਉਹਨਾਂ ਕੋਲ ਮੇਨ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ ਉੱਥੋਂ ਦੀ ਚੱਕਬੰਦੀ ਦਾ, ਕੁੰਭਾਰਾਮ ਆਰੀਆ, ਇਹਨਾਂ ਦੇ ਸਕੇ ਪਰਿਵਾਰ ਚੋਂ ਹੀ ਨੇ।
ਬਿਲਕੁਲ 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 ਬਿਲਕੁਲ
ਠੀਕ ਹੈ, ਇਹ ਤੋਂ ਮੰਤਰੀ ਰਹੇ ਰਾਜਸਥਾਨ ਗਵਰਨਮੈਂਟ ਦੇ ਵਿੱਚ ਤੇ ਮਾਸਟਰ ਜੀ ਨੇ ਤੇ ਰਾਜਸਥਾਨ 'ਚ ਜੌਬ ਕੀਤੀ ਹੈ। ਕੁੰਭਾਰਾਮ ਆਰੀਆ ਦਾ ਨਾਂ ਲੈਂਦੇ ਹੀ ਦੁਨੀਆ ਜਾਣਦੀ ਹੈ। ਕਹਿਣ ਦਾ ਭਾਵ ਕੀ ਹੈ ਕਿ ਫਿਰ ਮੈਂ ਸਲੂਟ ਕਰੂੰਗਾ ਇਹਨਾਂ ਨੂੰ ਤੇ ਤੁਹਾਨੂੰ ਜੀ ਆਇਆਂ ਨੂੰ ਕਿ ਤੁਸੀਂ ਵੱਡੇ ਪੱਧਰ ਤੇ ਆਪਣੇ ਜਿਹੜੇ ਹੈ ਚੈਨਲ ਤੇ ਇਸ ਚੀਜ਼ ਨੂੰ ਬ੍ਰੌਡਕਾਸਟ ਕਰਨਾ ਹੈ।
ਬਿਲਕੁਲ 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 ਜਨਾਬ, ਅਸੀਂ ਮਾਸਟਰ ਜੀ ਨਾਲ ਵੀ ਗੱਲ ਕਰਨਾ ਚਾਹਾਂਗੇ। ਜਨਾਬ, ਇੱਥੇ ਜੇ ਗੱਲ ਕਰੀਏ, ਇਹ ਬਹੁਤ ਵੱਡਾ ਉਪਰਾਲਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਹੁਤ ਵੱਡਾ ਉਪਰਾਲਾ ਹੈ, ਕਿਵੇਂ ਵੇਖਦੇ ਹੋ ਇਹਨੂੰ?
ਬਹੁਤ ਵਧੀਆ ਜੀ।
ਨਜ਼ਾਰੇ ਲਿਆਤੇ।
ਸਹੀ ਆ।
ਇਹਨਾਂ ਦੀ ਇੱਕ ਹੋਰ ਜੀ ਇੰਜੀਨੀਅਰਿੰਗ ਹੋਰ ਦਿਖਾਵਾਂਗਾ ਤੁਹਾਨੂੰ।
ਹਾਂਜੀ।
ਹੋਰ ਚੱਲੋ, ਉਧਰ ਦਿਖਾ ਕੇ ਲਿਆਉਣਾ।
ਅੱਛਾ, ਹੋਰ ਵੀ ਕਾਫੀ ਇਹਨਾਂ ਨੇ ਕੰਮ ਕੀਤੇ ਆ।
ਹਾਂ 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 ਇਹ ਜਿਹੜੇ ਪੱਖੇ ਇਹਨਾਂ ਦੇ ਵੈਲਡਿੰਗ ਸਾਰੇ ਇਹਨਾਂ ਦੀ ਮਿਹਨਤ ਹੈ ਉਹ ਸਾਰੀ, ਜਿਹੜੇ ਸਾਰੇ ਪੂਰੇ ਗਊਸ਼ਾਲਾ ਦੇ ਜਿੰਨਾ ਇਲੈਕਟ੍ਰੀਸ਼ੀਅਨ ਦਾ ਜਿਹੜਾ ਕੰਮ ਹੈ, ਇਹਨਾਂ ਨੇ ਕੀਤਾ ਹੈ।
ਬਿਲਕੁਲ। ਅੱਛਾ, ਆਹ ਸ਼ੈੱਡ ਵਗੈਰਾ ਸਾਰਾ ਇਹਨਾਂ ਨਾਲ ਆਇਆ। ਠੀਕ ਹੈ, ਬਹੁਤ ਵੱਡੀ ਗੱਲ ਹੈ ਕਿਤੇ ਨਾ ਕਿਤੇ ਇਹ
ਫਰੀ ਸੇਵਾ ਇਹਨਾਂ ਦੀ। ਬਹੁਤ ਵੱਡੀ। ਇਹਨਾਂ ਦੀ ਇੱਕ ਹੋਰ ਕਲਾਕਾਰੀ ਬਹੁਤ ਤਕੜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੀ ਆ ਇੰਨੀ ਵੱਡੀ ਗਊਸ਼ਾਲਾ ਹੈ, ਜੇ ਕਿਤੇ ਵੀ ਮਤਲਬ ਕਰੰਟ ਆ ਗਿਆ, ਜੇ ਕਿਸੇ ਪਸ਼ੂ ਨੇ ਐ ਮੂੰਹ ਲਾਤਾ, ਲਾਈਟ ਸਾਰੇ ਗਊਸ਼ਾਲਾ ਦੀ ਕੱਟੀ ਜਾਊਗੀ।
ਬਿਲਕੁਲ। ਅੱਛਾ ਅੱਛਾ, ਇੰਨਾ ਜ਼ਿਆਦਾ ਹੋ।
ਨੁਕਸਾਨ ਨਹੀਂ ਹੁੰਦਾ ਕਿਤੇ, ਇੱਕ ਪੈਸੇ ਦਾ ਵੀ ਨੁਕਸਾਨ ਨਹੀਂ ਹੁੰਦਾ।
ਬਿਲਕੁਲ ਬਿਲਕੁਲ, ਬਹੁਤ ਬਹੁਤ ਇਹ ਤਾਂ ਦਾਦ ਦੇਣ ਵਾਲੀ ਗੱਲ ਆ, ਬਹੁਤ ਵੱਡੀ ਗੱਲ ਆ।
ਸਭ ਤੋਂ ਵੱਡੀ, ਹਾਂ, ਉਹ ਉਹ ਪ੍ਰੋਜੈਕਟ ਹੀ ਇਹਨਾਂ ਨੇ ਬਣਾਇਆ ਆਪ ਹੀ।
ਬਿਲਕੁਲ। ਅਸੀਂ ਸਰਪੰਚ ਸਾਹਿਬ ਨਾਲ ਵੀ ਇੱਕ ਵਾਰੀ ਗੱਲ ਕਰਨਾ ਚਾਹਾਂਗੇ। ਸਰਪੰਚ ਸਾਹਿਬ, ਕੀ ਹਾਲ ਨੇ ਜੀ? ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਇੱਥੇ ਪਹੁੰਚਣ ਤੇ।
ਹਾਂ, ਹੋਰ ਠੀਕ ਹੋ? ਤੇ ਕਿਵੇਂ ਲੱਗਿਆ ਇਹ ਪ੍ਰੋਜੈਕਟ ਤੁਹਾਨੂੰ?
ਪ੍ਰੋਜੈਕਟ ਬਹੁਤ ਵਧੀਆ ਲੱਗਿਆ ਜੀ।
ਜਦੋਂ ਇਹ ਕਿਤੇ ਨਾ ਕਿਤੇ ਬਣਾਉਂਦੇ ਸੀ, ਤੁਹਾਨੂੰ ਐ ਨਹੀਂ ਸੀ ਲੱਗਦਾ ਯਾਰ ਸ਼ਾਇਦ ਹੋ ਸਕਦਾ ਇਹ ਕਾਮਯਾਬ ਨਾ ਹੋਵੇ? ਲੱਗਦਾ ਸੀ?
ਮੈਂ ਇਹਨਾਂ ਨੂੰ ਕਹਿੰਦਾ ਜੀ ਪਹਿਲਾਂ ਇਹ ਤਾੜੀਆਂ ਤੁੜੀਆਂ, ਮੈਂ ਕਿਹਾ ਯਾਰ ਤੁਸੀਂ ਕੀ ਪੰਗਾ ਲਈ ਜਾਂਦੇ ਆ?
ਅੱਛਾ
ਅੰਕਲ ਨੂੰ ਕੰਮ ਛੱਡ ਕੇ ਕਹਿੰਦਾ ਯਾਰ ਅਸੀਂ ਇੱਕ ਪੱਖਾ ਤਿਆਰ ਕਰਦੇ ਹਾਂ।
ਅੱਛਾ,
ਪੱਖਾ ਮੈਂ ਕਿਹਾ ਯਾਰ ਇੰਨਾ ਵੱਡਾ ਹੋ ਸਕਦਾ ਹੈ? ਕਹਿੰਦਾ ਕਰਕੇ ਦਿਖਾਵਾਂਗੇ ਤੁਹਾਨੂੰ ਕਹਿੰਦੇ।
ਹੂੰ, ਕਿਉਂਕਿ ਕਦੀ ਆਪਾਂ ਸੋਚਿਆ ਹੀ ਨਹੀਂ ਸੀ। ਹਾਂ, ਠੀਕ ਹੈ।
ਫਿਰ ਇਹਨਾਂ ਨੇ ਕਰਕੇ ਦਿਖਾਇਆ, ਬੜੀ ਖੁਸ਼ੀ ਹੋਈ ਇਹ ਚੀਜ਼ ਦੇਖ ਕੇ ਤੇ ਇਹਨਾਂ ਨੂੰ ਵਧਾਈ ਦਿੰਦੇ ਆ।
ਅੱਛਾ, ਬਿਲਕੁਲ
ਫਰੀ ਆਫ ਕੋਸਟ ਇਹਨਾਂ ਨੇ ਜਿਹੜਾ ਇਹ ਕੰਮ ਕਰਿਆ, ਇਹਦੇ ਲਈ ਤੁਹਾਨੂੰ ਵੀ ਇੱਥੇ ਆਉਣ ਤੇ, ਇਲਾਕੇ ਦੇ ਵਿੱਚ ਖਬਰਾਂ ਪਹੁੰਚਾਉਣ ਤੇ ਬਹੁਤ ਬਹੁਤ ਧੰਨਵਾਦ।
ਬਿਲਕੁਲ। ਓਕੇ, Thank you ਜੀ, thank you. ਅੱਛਾ, ਇਸ ਦੇ ਨਾਲ ਹੀ ਅਸੀਂ ਇੱਕ ਵਾਰੀ ਜਿੰਨੇ ਵੀ ਦਰਸ਼ਕ ਵੇਖ ਰਹੇ ਆ, ਜਿੰਨੇ ਵੀ ਸੇਵਾਦਾਰ ਵੇਖ ਰਹੇ ਆ, ਉਹਨਾਂ ਨੂੰ ਅਸੀਂ ਇੱਕ ਵਾਰੀ ਦੁਬਾਰਾ ਫਿਰ ਝਾਤ ਮਰਵਾਉਣਾ ਚਾਹਾਂਗੇ। ਸੇਵਾਦਾਰ ਸ਼ਬਦ ਮੈਂ ਕਿਉਂ ਵਰਤਿਆ? ਕਿਉਂਕਿ ਹਰੇਕ ਦੀ ਇੱਛਾ ਹੁੰਦੀ ਹੈ ਕਿ ਅਸੀਂ ਕੋਈ ਜਿਹੜਾ ਹੈ ਕਿਤੇ ਨਾ ਕਿਤੇ ਕੋਈ ਚੰਗਾ ਕੰਮ, ਭਲਾਈ ਦਾ ਕੰਮ ਕਰੀਏ। ਜੇਕਰ ਕਿਸੇ ਵੀ ਹਾਲ ਦੇ ਵਿੱਚ, ਕਿਸੇ ਗਊਸ਼ਾਲਾ ਦੇ ਵਿੱਚ ਜਾਂ ਸਾਂਝੇ ਥਾਂ ਤੇ ਐਵੇਂ ਦਾ ਪੱਖਾ, ਜਿਹਨੂੰ ਅਸੀਂ ਅੱਜ ਬਾਹੂਬਲੀ ਦਾ ਨਾਂ ਦਿੱਤਾ, ਜੇ ਇਹ ਬਣਵਾਉਣ ਦੀ ਕੋਈ ਇੱਛਾ ਰੱਖਦਾ ਹੈ ਤਾਂ ਮੈਂ ਇਹਦੇ ਆਪਦੇ ਚੈਨਲ ਦੇ ਹੇਠਾਂ ਜਿਹੜਾ ਹੈ ਇਹਨਾਂ ਦਾ ਨੰਬਰ ਵੀ ਮੈਂ ਜਿਹੜਾ ਹੈ ਮੈਂਸ਼ਨ ਕਰੂੰਗਾ, ਤਾਂ ਕਿ ਜਿਹੜਾ ਹੈ ਐਵੇਂ ਦਾ ਉਪਰਾਲਾ ਜਿਹੜਾ ਹੈ ਉਹ ਹਰ ਥਾਂ ਤੇ ਹੋਵੇ ਤੇ ਘੱਟ ਬਜਟ ਦੇ ਵਿੱਚ ਇਹ ਜਿਹੜੇ ਬੇਜ਼ੁਬਾਨ ਜਾਨਵਰ ਆ ਇਹ ਗਰਮੀ ਦੇ ਵਿੱਚ ਬਿਲਕੁਲ ਸੌਖੇ ਰਹਿਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਇਹ ਜਿਹੜਾ ਬਾਹੂਬਲੀ ਪੱਖਾ ਜਿਹੜਾ ਇਹ ਤੁਹਾਨੂੰ ਕਿਵੇਂ ਦਾ ਲੱਗਾ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਆ ਉਹ ਵੀ ਕਰਿਓ ਇਸ ਜਿਹੜੇ ਅਨਪੜ੍ਹ ਇੰਜੀਨੀਅਰਾਂ ਦੀ। ਇਹਦੇ ਨਾਲ ਹੀ ਕਿਸੇ ਅਗਲੇ ਅਪਡੇਟ ਦੇ ਨਾਲ ਮਿਲਦੇ ਆ। ਕੈਮਰਾਮੈਨ ਸੰਦੀਪ ਦੇ ਨਾਲ ਸੁਖਵਿੰਦਰ ਨਿੱਕੂ, N T V Punjabi, Sardulgarh ਤੋਂ।